ਹਾਂਜੀ ਮੈਡਮ, ਤੁਸੀਂ ਅੱਜ ਮੀਡੀਆ ਨੂੰ ਅੱਜ ਸੱਦਿਆ ਹੋਇਆ, ਕੀ ਕਾਰਨ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਮੈਂ ਤੁਹਾਨੂੰ ਇਸ ਲਈ ਸੱਦਿਆ, ਤੁਸੀਂ ਦੇਖਿਆ ਹੋਣਾ ਵੀ ਇਹਨਾਂ ਨੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਪਾਈਆਂ ਨੇ ਸੋਨੂ ਬਾਬਾ ਜੀ ਨੇ, ਤੇ ਉਹਨਾਂ ਵੱਲੋਂ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਈ ਜਾ ਰਹੇ ਵੀ ਬੰਦੇ ਤੂੰ ਲੈ ਕੇ ਆਈ ਐ, ਟੈਟੂ ਛਪਿਆ ਹੋਇਆ ਸੀ, ਉਹ ਬੰਦੇ ਮੇਰੇ ਸਾਹਮਣੇ ਲਿਆਏ ਜਾਣ। ਕਿਤੇ ਤਾਂ ਇਹਦੀ ਵੀਡੀਓ ਬਣੀ ਹੋਊਗੀ ਨਾ, ਜੇ ਮੈਂ ਗੱਡੀ 'ਚ ਬੈਠ ਕੇ ਗਈ ਆ, ਉਹ ਮੇਰੇ ਨਾਲ ਸੀ, ਕਿੱਥੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਕਿੱਥੇ ਸੀ ਮੈਂ? ਸੀਸੀਟੀਵੀ ਸਾਰੇ ਕਿਤੇ ਲੱਗੇ ਹੋਏ ਨੇ ਜੀ, ਇਹ ਸਾਡੀ ਗਲੀ ਤੋਂ ਲੈ ਕੇ ਮਾਰਕੀਟ 'ਚ ਵੀ ਲੱਗੇ ਹੋਏ ਨੇ, ਸਾਰੇ ਕਿਤੇ ਲੱਗੇ ਹੋਏ ਆ, ਕਿਤੋਂ ਵੀ ਮੇਰੀ ਡਿਟੇਲ ਕਢਾ ਲਓ। ਇਹਨੇ ਮੇਰੇ ਤੇ ਜਿਹੜਾ ਇਹ ਐਲੀਗੇਸ਼ਨ ਲਾਇਆ ਬੰਦਿਆਂ ਦਾ ਵੀ ਟੈਟੂ ਛਪਿਆ ਹੋਇਆ, ਦੇਖੋ ਮੈਂ ਕਿਸੇ ਨੂੰ ਨਹੀਂ ਜਾਣਦੀ, ਇਹ ਲੈ ਕੇ ਆਵੇ ਮੇਰੇ ਸਾਹਮਣੇ, ਖਾਲੀ ਬੋਲਣ ਨਾਲ ਨਹੀਂ ਹੁੰਦਾ। ਫਿਰ ਜਦੋਂ ਤੁਸੀਂ ਇਹਨੂੰ ਵੀਡੀਓ ਦੇ ਵਿੱਚ ਇਹ ਪੁੱਛਿਆ ਸੀਗਾ ਕਿ ਤੁਹਾਨੂੰ ਪਛਾਣ ਹੈਗੀ ਹੈ ਕਿਸੇ ਬੰਦੇ ਦੀ, ਇਹਨੇ ਅੱਗੋਂ ਕਿਹਾ ਹਾਂਜੀ ਹਾਂਜੀ ਮਾਸੀ ਦੀ ਹੈ। ਮਾਸੀ ਨੂੰ ਤਾਂ ਇਹ ਪਹਿਲਾਂ ਹੀ ਜਾਣਦਾ, ਮਾਸੀ ਨੂੰ ਤਾਂ ਇਹ ਪਹਿਲਾਂ ਹੀ ਜਾਣਦਾ ਹੈ, ਮੇਰੇ ਨਾਲ ਤਾਂ ਰਿਸ਼ਤਾ ਇਹਦਾ ਪਹਿਲਾਂ ਹੀ ਹੈ, ਮੇਰੇ ਬਾਰੇ ਤਾਂ ਇਹਨੂੰ ਪਤਾ ਹੈ। ਬੰਦੇ ਕੌਣ ਸੀਗੇ ਮੈਂ ਇਹ ਪੁੱਛਦੀ ਪਈ ਹਾਂ, ਉਹ ਬੰਦੇ ਕਿਹੜੇ ਸੀ ਮੇਰੇ ਸਾਹਮਣੇ ਲਿਆਏ ਜਾਣ, ਠੀਕ ਹੈ ਜੀ, ਫਿਰ ਮੇਰੇ ਤੇ ਐਲੀਗੇਸ਼ਨ ਇਹ ਲਾਵੇ। ਬਾਕੀ ਜੀ ਸੱਚ ਨਹੀਂ ਵਿਕਦਾ ਹੁੰਦਾ, ਝੂਠ ਵਿਕ ਜਾਂਦਾ ਹੁੰਦਾ। ਗੱਲ ਜਿਹੜੀ ਹੈ ਕਿ ਮੇਰੀ ਜੋ ਸਿਸਟਰ ਨਾਲ ਇਹਨੇ ਕੀਤਾ ਹੈ, ਉਸ ਚੀਜ਼ ਨੂੰ ਲੁਕਾਇਆ ਜਾ ਰਿਹਾ। ਜਿੰਨੀਆਂ ਵੀ ਵੀਡੀਓ ਦੀਆਂ ਬਣੀਆਂ ਨੇ ਉਹਦੇ ਵਿੱਚ ਤੁਸੀਂ ਸਾਰੀਆਂ ਵੀਡੀਓ ਚਲਾ ਕੇ ਦੇਖ ਲਓ, ਹਰ ਵੀਡੀਓ ਦੇ ਵਿੱਚ ਇਹਦਾ ਬਿਆਨ ਬਦਲਿਆ ਹੋਇਆ। ਪਹਿਲੀ ਵੀਡੀਓ 'ਚ ਇਹਨੇ ਕਿਹਾ ਸੀ ਕਿ ਤੇਲ ਡੁੱਲਿਆ ਸੀ, ਦੂਜੀ ਵੀਡੀਓ 'ਚ ਇਹਨੇ ਕਿਹਾ ਸੀ ਕਾੜਾ ਡੁੱਲਿਆ ਸੀ, ਤੀਜੀ ਵੀਡੀਓ 'ਚ ਇਹਨੇ ਕਿਹਾ 80 ਤੇ ਵੱਜੀ, ਚੌਥੀ ਵੀਡੀਓ 'ਚ ਇਹਨੇ ਕਿਹਾ ਰੋਟੀ ਵਾਲਾ ਚਿਮਟਾ ਸੀਗਾ। ਹੁਣ ਤੁਸੀਂ ਆਪ ਦੱਸੋ, ਇੰਨੀਆਂ ਵੀਡੀਓ ਇਹਨੇ ਪਾਤੀਆਂ, ਅਸੀਂ ਇੱਕੋ ਵੀਡੀਓ ਪਾਈ ਆ, ਸਾਡਾ ਅੱਜ ਵੀ ਬਿਆਨ ਉਹੀ ਹੈ, ਕੱਲ ਵੀ ਉਹੀ ਰਹੂਗਾ, ਉਹੀ ਬਿਆਨ ਰਹੂਗਾ ਵੀ ਇਹਨੇ ਇੱਕ ਛੋਟੀ ਜੀ ਗੱਲ ਪਿੱਛੇ, ਦਵਾਈ ਲਿਆਉਣ ਪਿੱਛੇ ਇਸ ਨੇ ਕੁੜੀ ਤੇ ਜਾਨਲੇਵਾ ਹਮਲਾ ਕੀਤਾ। ਜਿਹੜਾ ਉਹ ਫਾਂਡੇ ਵਾਲਾ ਚਿਮਟਾ ਸੀਗਾ ਵੱਡਾ, ਉਹ ਇਹਨੇ ਮਾਰਿਆ ਜੀ।
ਮੈਡਮ, ਇੱਕ ਪੈਸੇ ਦਾ ਬਾਰ-ਬਾਰ ਆਰੋਪ ਲਗਾ ਰਿਹਾ ਵੀ ਪੈਸੇ ਕਿੱਥੋਂ ਆਏ, 2.5 ਲੱਖ ਰੁਪਈਆ ਕਿੱਥੋਂ ਲੈ ਕੇ ਆਏ ਸੀ?
ਭਾਜੀ ਉਹ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਉਹ ਇਹਨੇ ਮੈਨੂੰ ਕਹਿ ਕੇ ਵੀਡੀਓ ਬਣਵਾਈ ਸੀ। ਮੇਰਾ ਕਿਹੜਾ ਆਦਮੀ ਹੈ ਜੀ, ਮੇਰੀ ਤਾਂ ਅਜੇ ਤੱਕ ਮੈਰਿਜ ਨਹੀਂ ਹੋਈ, ਮੈਂ ਅਨਮੈਰਿਡ ਆ, ਮੈਂ ਅਨਮੈਰਿਡ ਆ। ਨਾ ਮੇਰੇ ਫਾਦਰ ਸਾਹਿਬ ਨੇ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ, ਉਹ ਦਿੱਲੀ ਪੁਲਿਸ ਦੇ ਮੁਲਾਜ਼ਮ ਸੀਗੇ, ਸਬ ਇੰਸਪੈਕਟਰ ਸੀਗੇ, ਤੇ ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਮੰਮੀ ਅੱਧੀ ਪੈਨਸ਼ਨ ਲੈਂਦੇ ਨੇ, ਠੀਕ ਹੈ ਜੀ, ਅਸੀਂ ਆਪਣੀ ਪੈਨਸ਼ਨ 'ਚ ਗੁਜ਼ਾਰਾ ਕਰਦੇ ਹਾਂ। ਇਹ ਮੇਰੇ ਤੇ ਬਲੇਮ ਲਾ ਰਿਹਾ, ਮੈਂ ਨਹੀਂ ਕਹਿੰਦੀ ਹੈਗੀ, ਮੇਰੇ ਕਿਤੇ ਵੀ ਪਤਾ ਕਰ ਲਓ ਵੀ ਮੈਂ ਕੋਈ ਜੌਬ ਕਰਦੀ ਹਾਂ ਜਾਂ ਕੋਈ ਕੰਮ ਕਰਦੀ ਹਾਂ, ਮੈਂ ਅਨਮੈਰਿਡ ਹਾਂ, ਮੇਰੇ ਸਿਰ ਤੇ ਕੋਈ ਬੰਦਾ ਨਹੀਂ ਹੈਗਾ।
ਪਰ ਉਹ ਤਾਂ ਕਹਿ ਰਹੇ ਸੀ ਕਿ ਤੁਹਾਡੀ ਕੋਈ ਕੰਮ ਪੂਰਾ ਹੋਇਆ, ਕੋਈ ਸੁਪਨਾ ਤੁਹਾਡੀ ਪੂਰੀ ਹੋਈ ਸੀ, ਉਸ ਕਰਕੇ ਤੁਸੀਂ ਪੈਸੇ ਵਾਰੇ ਆ ਜੀ।
ਭਾਜੀ ਮੇਰਾ ਅਜੇ ਤੱਕ ਵਿਆਹ ਤਾਂ ਹੋਇਆ ਨਹੀਂ, ਮੇਰੀ ਸੁੱਖ ਕਿੱਥੋਂ ਪੂਰੀ ਹੋਣੀ? ਕਿਹੜੀ ਸੁੱਖ ਮੇਰੀ ਪੂਰੀ ਹੋ ਗਈ? ਨਾ ਮੈਂ ਕੈਨੇਡਾ ਗਈ ਹਾਂ, ਮੈਂ ਇੱਥੇ ਬੈਠੀ ਹਾਂ, ਨਾ ਮੈਂ ਬਾਹਰ ਗਈ ਹਾਂ, ਨਾ ਕੋਈ ਮੇਰੇ ਵਿਆਹ ਦੀ ਸੁੱਖ, ਨਾ ਮੇਰੇ ਬੱਚੇ ਦੀ ਸੁੱਖ। ਵਿਆਹ ਤੋਂ ਬਾਅਦ ਹੀ ਬੱਚੇ ਹੋਣੇ ਆ, ਤਾਂ ਸੁੱਖ ਮੈਂ ਕਿਹੜੀ ਸੁੱਖ ਤੀ ਮੇਰੀ, ਕਿਹੜੀ ਸੁੱਖ? ਔਰ ਸੁੱਖ ਦਾ ਮੈਂ 2.5 ਲੱਖ ਰੁਪਇਆ ਸੁੱਖੂੰਗੀ ਜੀ? ਮੇਰਾ ਦਿਮਾਗ ਖਰਾਬ ਹੈ, ਮੈਂ ਪਾਗਲ।
ਮੈਡਮ, ਕਿਹੜੇ ਪੈਸੇ ਸੀਗੇ ਫਿਰ ਉਹ 2.5 ਲੱਖ ਰੁਪਈਆ?
2.5 ਲੱਖ ਰੁਪਇਆ ਜੀ ਉਹ ਸੀਗਾ ਜਿਹੜਾ ਇਹਨੇ ਮੈਨੂੰ ਗੱਲੇ ਚੋਂ ਕੱਢ ਕੇ ਮੈਨੂੰ ਕਿਹਾ ਮੇਰੇ ਉੱਤੇ ਸਿੱਟ, ਪੰਜ ਡੱਬੇ ਮਿਠਾਈ ਦੇ ਚੱਕ ਤੇ ਬਾਹਰੋਂ ਤੁਰੀ ਆ ਲੈ ਕੇ, ਕਿ ਇਹ ਪਤਾ ਲੱਗੇ ਕੋਈ ਮੇਰੇ ਤੇ ਚੜਾਵਾ ਚੜਾਉਣ ਆਇਆ।
ਕਾਹਦੇ ਵਾਸਤੇ ਜੀ? ਕੀ ਦਿਖਾਉਣਾ ਚਾਹੁੰਦੇ ਸੀ ਉਹ?
ਇਹ ਉਹ NRIਆਂ ਨੂੰ ਪਾਣਾ ਚਾਹੁੰਦਾ ਸੀ ਜੀ, ਵੀ ਬਾਹਰਲੇ ਲੋਕ ਇਹ ਦੇਖਣ ਕਿ ਮੈਨੂੰ ਕਿੰਨਾ ਚੜਾਵਾ ਚੜਦਾ।
ਵੀਡੀਓ ਮੈਡਮ ਕੌਣ ਬਣਾਉਂਦਾ ਵਾ ਪਿੱਛੋਂ, ਜਿਹੜਾ ਤੁਸੀਂ ਬਾਹਰੋਂ ਆਉਂਦੇ ਪਏ ਅੰਦਰ ਡੱਬੇ ਲੈ ਕੇ, ਵੀਡੀਓ ਕੌਣ ਬਣਾ ਰਿਹਾ ਪਿੱਛੋਂ ਦੀ?
ਵੀਡੀਓ ਜੀ ਅਸੀਂ ਉੱਥੇ ਹੀ ਸੀਗੇ ਤੇ ਆ ਸਾਡੇ ਮੇਰਾ ਭਾਂਜਾ ਹੈ ਵੱਡਾ, ਮੇਰਾ ਬੇਟਾ ਇਹਦਾ, ਮੇਰੀ ਸਿਸਟਰ ਦਾ, ਉਹ ਬਣਾਉਂਦਾ ਪਿਆ ਸੀ।
ਕਿਹਨੇ ਕਿਹਾ ਸੀ ਵੀਡੀਓ ਬਣਾਉਣ ਵਾਸਤੇ ਫਿਰ?
ਬਾਬਾ ਜੀ ਨੇ।
ਪਹਿਲੇ ਪ੍ਰੀ ਪਲਾਨ ਕੰਮ ਹੋਇਆ ਸੀ ਮਤਲਬ ਇਹ?
ਹਾਂਜੀ, ਇਹ ਪਹਿਲਾਂ ਸਾਰਾ ਹੀ ਪਲਾਨ ਹੋਇਆ ਸੀ। ਮੈਨੂੰ ਕਿਹਾ ਸੀ ਕਿ ਤੂੰ ਬਾਹਰੋਂ ਤੁਰੀ ਆਈ, ਲਿਆ ਕੇ ਡੱਬੇ ਔਰ ਪੈਸੇ ਮੇਰੇ ਲਾਗੇ ਰੱਖੀ, ਜੈ ਸ਼੍ਰੀ ਰਾਮ ਬੋਲੀ, ਉਸ ਤੋਂ ਬਾਅਦ ਮੇਰੇ ਤੇ ਪੈਸਾ ਸਿੱਟੀ।
ਤੇ ਇੱਕ ਮੈਡਮ ਰਾਤ ਨੂੰ ਤੁਹਾਡੇ ਕੋਲ ਪੁਲਿਸ ਵੀ ਆਈ ਸੀ ਤੁਹਾਡੇ ਕੋਲ?
ਹਾਂਜੀ ਭਾਜੀ, ਪੁਲਿਸ ਮੇਰੇ ਕੋਲ ਜਿਸ ਦਿਨ ਇਹਨੇ ਮੇਰੇ ਤੇ ਐਲੀਗੇਸ਼ਨ ਲਗਾਇਆ ਕਿ ਇਹ ਨੋਵਾ 'ਚ ਬੈਠ ਕੇ ਮੇਰੇ ਪਿੱਛੇ ਬੰਦੇ ਪਵਾਏ ਨੇ, ਉਹ ਤੁਹਾਨੂੰ ਮੈਂ ਸਾਰੀ ਗੱਲ ਦੱਸਦੀ ਹਾਂ ਉਹ ਕਿੱਦਾਂ ਹੋਈ ਸੀ ਜੀ। ਮੇਰੀ ਜਦੋਂ ਇਹਦੇ ਨਾਲ ਗੇਟ ਤੇ ਲੜਾਈ ਹੋਈ ਹੈ ਸਿਵਲ ਹਸਪੀਟਲ, ਇਹਨੇ ਮੈਨੂੰ ਆ ਕੇ ਜਦ ਧਮਕੀ ਦਿੱਤੀ ਹੈ, 5 ਵਜੇ ਦੇ ਕਰੀਬ ਕੁਝ ਟਾਈਮ ਸੀਗਾ, ਇਹਨੇ ਇੱਕਦਮ ਆ ਕੇ ਮੇਰੀ ਸਕੂਟੀ ਮੂਹਰੇ ਗੱਡੀ ਲਗਾ ਲਈ। ਉਸ ਤੋਂ ਬਾਅਦ ਇਹਨੇ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਤੇ ਪਰਚਾ ਦਰਜ ਕਰਾਏਂਗੀ? ਮੈਂ ਕਿਹਾ ਹਾਂਜੀ ਬਿਲਕੁਲ, ਕਿਉਂਕਿ ਤੁਸੀਂ ਮੇਰੀ ਜੋ ਸਿਸਟਰ ਨਾਲ ਕੀਤਾ ਹੈ, ਉਹਦਾ ਅਸੀਂ ਕੁਛ ਤਾਂ ਐਕਸ਼ਨ ਲਵਾਂਗੇ, ਹਨਾ। ਉਸ ਤੋਂ ਬਾਅਦ ਇਹਨੇ ਕੀ ਕੀਤਾ ਜੀ, ਇਹ ਉੱਥੋਂ ਚਲਾ ਗਿਆ ਸੀ ਮੇਰੇ ਨਾਲ, ਜਦੋਂ ਮੈਨੂੰ ਧਮਕੀ ਦੇ ਕੇ ਚਲਾ ਗਿਆ, ਲੜਾਈ ਹੋਈ ਸਾਡੀ। ਉਸ ਤੋਂ ਬਾਅਦ ਇਹਨੇ ਰਾਤ ਨੂੰ ਉੱਥੇ ਲਿਜਾ ਕੇ ਸਿਵਲ ਹਸਪੀਟਲ ਇਹ ਆਪਣੇ ਆਪ ਹੀ ਕੱਟ ਲਗਾ ਕੇ ਉੱਥੇ ਪਹੁੰਚ ਗਿਆ ਤੇ ਜਾ ਕੇ ਇਹਨੂੰ ਐਸੀ ਮੈਂ ਵੀ ਆਪਣੀ ਕੋਈ ਰਿਪੋਰਟ, ਇਹਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੂੰ ਵੀ ਇਹ ਕੰਮ ਕਰ ਜੇ ਬਚਾ ਚਾਹਨਾ ਹੈ ਆਪਣਾ। MR ਵਾਲੇ ਨੇ ਕਟਾਈ ਉੱਥੇ ਜਾ ਕੇ, ਉਹ ਤਾਂ ਜੀ ਸਾਡੀ ਵੀ ਕੱਟੀ ਹੋਈ ਹੈ, ਪਰ ਉਸ ਤੋਂ ਪਹਿਲਾਂ ਮੇਰੀ ਸਿਸਟਰ ਐਡਮਿਟ ਹੋਈ ਹੈ, ਇਹ ਬਾਅਦ ਚ ਹੋਇਆ, ਇਹ ਆਪਣੇ ਬਚਾਅ ਵਾਸਤੇ।
ਬਾਬਾ ਜੀ ਦਾ ਕਹਿਣਾ ਹੈ ਕਿ ਬੱਚਿਆਂ ਦੀ ਮਾਸੀ ਮੇਰਾ ਘਰ ਖਰਾਬ ਕਰਦੀ ਆ।
ਮੈਨੂੰ ਕੀ ਬੈਨੀਫਿਟ ਹੈ ਜੀ ਇਹਦੇ ਵਿੱਚ, ਇਹ ਦੱਸੋ? ਬੱਚਿਆਂ ਦੀ ਮਾਸੀ ਕਿਉਂ ਘਰ ਖਰਾਬ ਕਰੂਗੀ? ਇਹ ਕਹਿੰਦਾ ਮੇਰੇ ਡੇਰੇ ਤੇ ਧੀਆਂ ਭੈਣਾਂ ਆਉਂਦੀਆਂ ਨੇ, ਇਹਨੂੰ ਕੋਈ ਪੁੱਛੇ ਤੂੰ ਕਿਸੇ ਦੀ ਧੀ ਭੈਣ ਦੇ ਲਹੂ ਲਹਾਨ ਕੱਢਤਾ ਮਾਰ ਕੇ, ਇਹ ਕਿਸੇ ਦੀ ਧੀ ਨਹੀਂ, ਇਹ ਕਿਸੇ ਦੀ ਮਾਂ ਨਹੀਂ, ਇਹ ਕਿਸੇ ਦੀ ਭੈਣ ਨਹੀਂ? ਹੁਣ ਇਹ ਕਹਿੰਦਾ ਮੈਂ ਘਰ ਖਰਾਬ ਕਰਦੀ ਹਾਂ। ਜੇ ਸਹੁਰਿਆਂ ਤੋਂ ਕੁੜੀ ਨੂੰ ਕੁੱਟ ਮਾਰ ਕੇ ਕੱਢਿਆ ਜਾਵੇ ਤਾਂ ਉਹ ਆਪਣੇ ਪੇਕੇ ਆਊਗੀ ਜੀ? ਉਹ ਕਿੱਥੇ ਜਾਊਗੀ?
ਬਾਬਾ ਜੀ ਦਾ ਕਹਿਣਾ ਹੈ ਕਿ ਇਹਦਾ ਚੌਥਾ ਵਿਆਹ ਆ, ਬੱਚਿਆਂ ਦੀ ਮਾਸੀ ਇਹਨੂੰ ਕਿਸੇ ਪਾਸੇ ਤਾਂ ਵਸਣ ਦੇ ਦੇਵੇ।
ਇਹਦੇ ਚਾਹੇ 10 ਹੋਏ ਹੋਣ ਜੀ, ਇਹ ਉੱਥੇ ਕੀ ਕਰਨ ਗਿਆ ਸੀ? ਇਹਨੇ ਕਿਉਂ ਕਰਾਇਆ ਜੇ ਇਹਨੂੰ ਪਤਾ ਸੀ ਚੌਥਾ ਵਿਆਹ ਹੈ? ਇਹਨੇ ਕਿਉਂ ਕਰਾਇਆ? ਇਹ ਦੱਸਦਾ। ਇਹਦੇ ਪਤਾ ਨਹੀਂ ਕਿੰਨੇ ਹੋਏ ਹੋਏ ਨੇ, ਇਹਦੇ ਤਾਂ ਅਣਗਿਣਤ ਹੋਏ ਹੋਏ ਨੇ ਜਿਹੜੇ ਅੱਧੇ ਲੋਕਾਂ ਨੂੰ ਵੀ ਨਹੀਂ ਪਤਾ ਹੈਗੇ।
ਬਾਬਾ ਜੀ ਦੇ ਕਿੰਨੇ ਵਿਆਹ ਹੋਏ ਨੇ?
ਇੱਕ ਨੰਨੀ ਤਾਂ ਸੀਗੀ ਜੀ ਸਾਨੂੰ ਸੁਣਨ ਨੂੰ ਮਿਲੀ ਆ, ਬਾਕੀ ਹੋਰ ਬਾਂਹ ਤੇ ਸਵੀਟੀ ਵੀ ਲਿਖਿਆ ਹੋਇਆ, ਉਹ ਤੁਸੀਂ ਦੇਖ ਲਿਓ।
ਤੇ ਇਹਨਾਂ ਦੀ ਵਾਈਫ ਦਾ ਨਾਮ ਕੀ ਹੈ?
ਵਾਈਫ ਦਾ ਨਾਮ ਨਰਿੰਦਰ ਕੌਰ।
ਯਾਨੀ ਤਿੰਨ ਤਿੰਨ ਤਾਂ ਇਹੀ ਹੋ ਗਈਆਂ।
ਹਾਂਜੀ, ਬਾਕੀ ਹੋਰ ਤਾਂ ਜੀ ਚਲੋ ਉਹ ਤਾਂ ਹੁਣ ਇਹਨੂੰ ਪਤਾ ਹੋਊਗਾ ਕਿੰਨੀਆਂ ਨੇ, ਉਹ ਨਹੀਂ ਮੈਂ ਕਹਿ ਸਕਦੀ। ਪਰ ਇਹਨੇ ਆ ਹੁਣ ਆਹ ਨਵਾਂ ਐਲੀਗੇਸ਼ਨ ਮੇਰੇ ਤੇ ਲਾਤਾ। ਹੁਣ ਇਹ ਗੱਲ ਕਰੇ ਵੀ ਇਹਨੇ ਕੀ ਕੀਤਾ ਹੈ, ਇਹ ਜੋ ਗੱਲ ਕੀਤੀ ਹੈ ਇਹਨੇ ਮਾਰ ਕਟਾਈ ਦੀ, ਇਹ ਉਹ ਗੱਲ ਕਿਉਂ ਨਹੀਂ ਕਰਦਾ?
ਇਹ ਪੈਸਿਆਂ ਦੀ ਗੱਲ ਕਰੀ ਜਾਂਦਾ, 8 ਲੱਖ ਰੁਪਇਆ, 8 ਲੱਖ ਰੁਪਇਆ। ਇੱਕ ਤਾਂ ਇਹਨੇ ਉਹਨੂੰ ਮਾਰ ਕੁੱਟ ਕੇ ਭੇਜਿਆ, ਬਦਲ ਬਦਲ ਕੇ ਇਹ ਬਿਆਨ ਦੇਈ ਜਾਂਦਾ ਆ।
ਤੇ ਜੇ ਆਪਾਂ ਗੱਲ ਕਰੀਏ ਜਿੱਦਾਂ ਡੇਰੇ ਤੇ ਲੋਕ ਪਬਲਿਕ ਆਂਦੀ ਆ ਜੀ, ਪਬਲਿਕ ਵੀ ਇਹ ਕਹਿ ਰਹੀ ਆ ਕਿ ਉਹ ਲੇਡੀਜ਼ ਜਿਹੜੇ ਉਹ ਝੂਠ ਬੋਲਦੇ ਨੇ, ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ, ਸਾਡੇ ਬਾਬਾ ਜੀ ਬਹੁਤ ਸਹੀ ਆ ਜੀ, ਬਹੁਤ ਵਧੀਆ ਇਨਸਾਨ ਨੇ।
ਹਾਂਜੀ। ਦੇਖੋ ਜੀ, ਹਾਂਜੀ, ਅੱਛਾ ਜੀ, ਠੀਕ ਹੈ। ਇੱਕ ਮਿੰਟ ਮੇਰੀ ਗੱਲ ਸੁਣੋ, ਬਾਬਾ ਜੀ ਵਧੀਆ ਇਨਸਾਨ ਨੇ। ਜੇ ਇਹਨਾਂ ਨੇ ਮੈਨੂੰ ਇੱਕ ਗੱਲ ਸੁਣਨ 'ਚ ਮਿਲੀ ਹੈ ਵੀਡੀਓ 'ਚ ਕਿ ਇਹਨਾਂ ਨੇ ਸਾਡੇ ਬਾਬੇ ਦੀ ਵੀਡੀਓ ਪਾਤੀ, ਬਦਨਾਮ ਕਰ ਰਹੀ ਹੈ ਉਹਨੂੰ। ਜਦੋਂ ਕਿਸੇ ਦੀ ਧੀ ਭੈਣ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਉਹ ਬਦਨਾਮੀ ਵਾਲੀ ਗੱਲ ਨਹੀਂ ਹੈਗੀ ਜੀ? ਉਹ ਮੈਨੂੰ ਦੱਸੀ ਜਾਵੇ। ਡੇਰੇ ਤੇ ਆਪਣੀ ਜਨਾਨੀ ਨੂੰ ਚਿਮਟਿਆਂ ਨਾਲ ਇਹਨੇ ਮਾਰ ਮਾਰ ਕੇ ਲਹੂ ਲਹਾਨ ਕਰਤਾ, ਉਹਦੇ 'ਚ ਇੱਜ਼ਤ ਬਣ ਰਹੀ ਹੈ? ਇਹਨਾਂ ਲੋਕਾਂ ਨੂੰ ਪੁੱਛੋ, ਇਹਨਾਂ ਦੇ ਘਰੇ ਧੀਆਂ ਭੈਣਾਂ ਮਾਵਾਂ ਹੈ ਨਹੀਂ ਗੀਆਂ?
ਮੈਡਮ, ਇੱਕ ਸਵਾਲ ਰਹਿ ਗਿਆ ਫੇਰ ਦੁਬਾਰਾ, ਜਿਹੜੀ ਪੁਲਿਸ ਆਈ ਸੀ ਉਹ ਤੁਹਾਡੇ ਕੋਲ ਕੀ ਕਰਨ ਆਈ ਸੀ ਅੱਧੀ ਰਾਤ ਨੂੰ ਜਦੋਂ ਪੁਲਿਸ ਆਈ ਸੀ?
ਭਾਜੀ, ਉਹ ਜਿਹੜੀ ਪੁਲਿਸ ਆਈ ਸੀ, ਜਦੋਂ ਮੇਰੀ ਸਿਸਟਰ ਦਾ ਹਸਪੀਟਲ 'ਚੋਂ ਫੋਨ ਆਇਆ ਰਾਤ ਨੂੰ ਕਿ ਇੱਥੇ ਬਹੁਤ ਸਾਰੇ ਇਹ ਬੰਦੇ ਇਕੱਠੇ ਕਰਕੇ ਲੈ ਕੇ ਆਇਆ, ਮੈਂ ਜੀ ਥਾਣੇ 'ਚ ਫੋਨ ਕੀਤਾ, ਕੰਟਰੋਲ ਰੂਮ ਵੀ ਫੋਨ ਕੀਤਾ, ਮੇਰੇ ਕੋਲ ਪੁਲਿਸ ਆਈ ਸੀ। ਜਦੋਂ ਮੇਰੀ ਸਿਸਟਰ ਦਾ ਹਸਪੀਟਲ 'ਚੋਂ ਫੋਨ ਆਇਆ ਰਾਤ ਨੂੰ ਕਿ ਇੱਥੇ ਬਹੁਤ ਸਾਰੇ ਇਹ ਬੰਦੇ ਇਕੱਠੇ ਕਰਕੇ ਲੈ ਕੇ ਆਇਆ, ਮੈਂ ਜੀ ਥਾਣੇ 'ਚ ਫੋਨ ਕੀਤਾ, ਕੰਟਰੋਲ ਰੂਮ ਵੀ ਫੋਨ ਕੀਤਾ, ਮੇਰੇ ਕੋਲ ਰਿਕਾਰਡ ਪਿਆ ਮੇਰੇ ਫੋਨ 'ਚ। ਕੰਟਰੋਲ ਰੂਮ ਕੀਤਾ, ਮੈਂ SHO ਸਾਹਿਬ ਨੂੰ ਕੀਤਾ, ਫਿਰ ਮੈਂ SP ma'am ਨੂੰ ਕੀਤਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਦੋਂ ਕੰਟਰੋਲ ਰੂਮ ਮੈਂ ਫੋਨ ਕੀਤਾ ਤੇ ਮੈਂ ਧਾਰੀਵਾਲ ਮੈਮ ਨੂੰ ਵੀ ਫੋਨ ਕੀਤਾ, ਉਹਨਾਂ ਨੂੰ ਵੀ ਮੈਂ ਕਿਹਾ, ਮੇਰੀ ਸਰ ਨਾਲ ਗੱਲ ਹੋਈ, ਧਾਰੀਵਾਲ ਸਰ ਨਾਲ, ਮੈਂ ਕਿਹਾ ਸਰ ਇੱਦਾਂ ਕਰਕੇ ਅੱਜ ਜਿਹੜੀ ਵੀ ਗੱਲ ਹੋਈ ਸੀਗੀ ਮੇਰੇ ਸਿਸਟਰ ਔਰ ਜੀਜੂ ਦੇ ਵਿੱਚ, ਮੈਂ ਕਿਹਾ ਉਹਦੇ ਕਰਕੇ ਉੱਥੇ ਉਹ ਬੰਦੇ ਲੈ ਕੇ ਪਹੁੰਚਿਆ ਹੋਇਆ। ਉਹਨਾਂ ਨੇ ਕਿਹਾ ਮੈਂ ਥਾਣੇ 'ਚ ਫੋਨ ਕਰਦਾ, ਮੈਂ ਤੁਹਾਡੇ ਕੋਲ ਦੋ ਬੰਦੇ ਭੇਜਦਾ ਹਾਂ। ਮੇਰੇ ਕੋਲ ਜੀ ਥੋੜ੍ਹੀ ਦੇਰ ਬਾਅਦ ਹੀ SP ਦਫ਼ਤਰ ਤੋਂ ਦੋ ਬੰਦੇ ਆਏ ਸੀਗੇ ਪੁਲਿਸ ਵਾਲੇ, ਤੁਸੀਂ ਡਿਟੇਲ ਕਢਾ ਸਕਦੇ ਹੋ, ਉੱਥੇ ਗਲੀ ਦੇ ਵਿੱਚ ਕੈਮਰੇ ਲੱਗੇ ਹੋਏ ਆ। ਉਹ ਮੇਰੇ ਨਾਲ ਗੱਲ ਕਰਕੇ ਪੁੱਛ ਕੇ ਗਏ ਆ, ਬੇਟਾ ਕੀ ਗੱਲ ਹੋਈ ਆ, ਮੈਂ ਸਾਰੀ ਗੱਲ ਦੱਸੀ ਹੈ। ਉਹ ਸਿਵਲ ਹਸਪੀਟਲ ਪਹੁੰਚੇ ਆ ਮੇਰੀ ਸਿਸਟਰ ਕੋਲ ਜੀ ਉਸੇ ਦਿਨ ਜਿਸ ਦਿਨ ਇਹਨੇ ਮੇਰੇ ਤੇ ਐਲੀਗੇਸ਼ਨ ਲਾਇਆ, ਮੈਂ ਘਰ ਹੀ ਸੀਗੀ, ਠੀਕ ਹੈ ਜੀ।
ਹਾਂਜੀ ਬਾਬਾ ਜੀ, ਤੁਹਾਡੇ ਸਾਲੀ ਨੇ ਕਿਹਾ ਸੀ ਕਿ ਤੁਸੀਂ ਵੀ ਪਿੱਛੇ ਬਿਆਨ ਦਿੱਤੇ ਸੀ ਕਿ ਮੇਰੇ 'ਤੇ ਸਾਲੀ ਮੇਰੀ ਨੇ ਹਮਲਾ ਕੀਤਾ ਜੀ ਮੁੰਡੇ ਨਾਲ ਲਿਆ ਕੇ ਗੱਡੀ ਇਨੋਵਾ 'ਚ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਜੀ, ਉਹ ਕਹਿੰਦੇ ਜੀ ਸਾਨੂੰ ਮੁੰਡੇ ਲਿਆਉਣ ਦੀ ਕੀ ਲੋੜ ਆ, ਮੈਂ ਤਾਂ ਜਿਸ ਟਾਈਮ ਬਾਬਾ ਜੀ ਕਹਿ ਰਹੇ ਸੀ ਉਸ ਟਾਈਮ ਮੈਂ ਸੀ ਆਪਣੇ ਘਰ, ਮੈਂ ਉਹਨਾਂ ਨੂੰ ਕਾਹਦੇ ਕੁਟਾਣਾਗੇ। ਪੁੱਛੋ ਜੀ ਕਿਹੜੇ ਮੁੰਡੇ ਸੀ,
ਤੋ ਕਹਾ ਜੀ ਇਹਨੂੰ ਵੀ ਪਤਾ ਜੀ, ਸਭ ਕੁਝ ਇਹਨੂੰ ਪਤਾ। ਮੈਂ ਕਿਹੜਾ ਭੰਗ ਵਾਲੇ ਪਕੌੜੇ ਖਾਦੇ ਹੋਵੇ, ਮੈਨੂੰ ਪਤਾ ਨਹੀਂ ਲੱਗਦਾ, ਇਹਨੂੰ ਪਤਾ ਸਭ ਕੁਝ।
ਇਹ ਕਿੰਨੇ ਵਜੇ ਦਾ ਟਾਈਮ ਸੀ ਜਿਹੜਾ ਹਾਦਸਾ ਹੋਇਆ?
ਆਪਣੇ 10, 10:30 ਨਹੀਂ ਹੋਏ ਸੀ, 10 ਵਜੇ ਤੋਂ ਬਾਅਦ ਦਾ ਟਾਈਮ ਸੀਗਾ ਜੀ। ਫਿਰ ਅਸੀਂ ਉੱਥੇ ਪਰਚਾ ਕਟਾ ਕੇ ਆਏ, MLR ਕਟਾ ਕੇ ਆਏ। ਮੈਂ ਫੋਨ ਕੀਤਾ ਬੰਦਿਆਂ ਨੂੰ।
ਰਾਤ ਨੂੰ ਜੀ?
ਨਹੀਂ, ਮੈਂ ਫੋਨ ਕੀਤਾ ਆਪਣੇ ਦੋਏ ਸੰਗਤ ਦੇ ਬੰਦਿਆਂ ਨੂੰ ਵੀ ਯਾਰ ਇੱਦਾਂ ਇੱਦਾਂ ਗੱਲ ਹੋਈ।
ਨਹੀਂ, ਜਿਹੜੇ ਮੁੰਡੇ ਗੱਡੀ 'ਚ ਆਏ ਸੀ ਉਹ ਰਾਤ ਨੂੰ ਆਏ ਸੀ, ਕਦੋਂ ਆਏ ਸੀ?
ਉਹ ਰਾਤ ਨੂੰ ਜੀ।
ਤੇ ਉਹ ਮੁੰਡੇ ਕੌਣ ਸੀ, ਹੈਗੇ ਤੁਹਾਡੀ ਜਾਣ ਪਛਾਣ 'ਚ ਕੋਈ?
ਮੁੰਡਾ ਮੈਂ ਫਿਰ ਮੋਹਰੇ ਆਊਗਾ ਤਾਂ ਪਛਾਣ ਲਓਗੇ, ਤੇ ਬਾਕੀ ਆ ਆਪਣੇ ਸਾਡੇ ਮਾਸੀ ਜੀ ਹੋਣੀ ਬਹੁਤ ਸਤਿਕਾਰਯੋਗ ਹੈ, ਪਛਾਣ ਲਿਆ ਜੀ ਮੈਂ।
ਪਰ ਉਹ ਕਹਿ ਰਹੇ ਕਿ ਨਹੀਂ ਜੀ, ਮੈਂ ਤਾਂ ਉਸ ਟਾਈਮ ਤਾਂ ਆਪਣੇ ਘਰ ਸੀ ਜਾਂ ਮੈਂ ਉੱਥੇ ਤਾਂ ਮੈਂ ਕਿਤੇ ਗਈ ਨਹੀਂ ਜੀ, ਮੈਨੂੰ ਪਤਾ ਹੀ ਨਹੀਂ।
ਭਾਜੀ ਚੋਰ ਚੋਰੀ ਕਰਕੇ ਕਹਿੰਦਾ, ਚੋਰ ਚੋਰੀ ਕਰਕੇ ਕਹਿੰਦਾ, ਦੱਸੋ ਮੇਰੀ, ਮੈਂ ਚੋਰ ਹੋਵਾਂ ਤਾਂ ਮੈਂ ਕਹੂੰਗਾ ਚੋਰ ਆ?
ਇੱਕ
ਆ ਮੇਰੇ ਕੱਪੜੇ ਤੁਸੀਂ ਦੇਖਦੇ ਕੀ ਬਣਿਆ ਸੀ। ਕੱਪੜਿਆਂ ਦਾ ਤੁਸੀਂ ਹਾਲ ਦੇਖਿਓ ਵੀ ਦੇਖਿਓ, ਮੇਰਾ ਹੀ ਖੂਨ ਆ, ਉਹ ਟੈਸਟ ਕਰਾ ਲਿਓ। ਹਾਂਜੀ, ਹੋਰ ਦੱਸੋ ਜੀ, ਪੁੱਛੋ।
ਇੱਕ ਉਹਨਾਂ ਨੇ ਇਹ ਕਿਹਾ ਸੀਗਾ ਕਿ ਜਿਹੜੇ ਪੈਸੇ ਦੀ ਗੱਲ ਕੀਤੀ ਸੀਗੀ, ਪੈਸੇ ਜਿਹੜੇ ਨੋਟ ਤੁਹਾਡੇ ਦੇ ਬਾਰੇ ਆ ਜੀ, ਤੁਸੀਂ ਕਿਹਾ ਸੀ ਕਿ ਹਾਂ ਵੀ ਉਹਨਾਂ ਦੀ ਕੋਈ ਸੁਖਨਾ ਪੂਰੀ ਹੋਈ ਸੀ।
ਹਾਂਜੀ।
ਉਹਨਾਂ ਦਾ ਕਹਿਣਾ ਕਿ ਮੇਰੀ ਕਿਹੜੀ ਸੁਖਨਾ ਪੂਰੀ ਹੋਈ, ਨਾ ਤਾਂ ਮੇਰਾ ਵਿਆਹ ਹੋਇਆ, ਨਾ ਮੇਰਾ ਬਾਹਰਲਾ ਵੀਜ਼ਾ ਲੱਗਾ ਜੀ, ਕਿਹੜੀ ਮੇਰੀ ਸੁਖਨਾ ਪੂਰੀ? ਉਹ ਪੈਸੇ ਤਾਂ ਤੁਸੀਂ ਖੁਦ ਦਿੱਤੇ ਸੀ, ਡੱਬੇ ਤੁਸੀਂ ਖੁਦ ਦਿੱਤੇ ਸੀ ਕਿ ਮੇਰੇ ਤੇ ਵਾਰ ਦੇ ਡੱਬੇ, ਮੇਰੇ ਝੋਲੀ ਰੱਖ ਦੇ, ਜੈ ਸ਼੍ਰੀ ਰਾਮ ਕਹਿਣਾ ਜੀ, ਕਿਆ ਕਹਿੰਦੇ ਮੇਰੇ ਤੇ ਨੋਟ ਵਾਰਨੇ ਜੀ।
ਦੇਖੋ ਜੀ, ਇਹ ਕੋਈ ਫਿਲਮੀ ਹੀਰੋ ਆ ਨਾ? ਦੱਸੋ ਮੈਨੂੰ, ਜਾਂ ਮੈਜਿਸਟ੍ਰੇਟ ਵਾ, ਕੀ ਆ ਇਹ? ਇਹ ਤੋਂ ਮੈਂ ਪੈਸੇ ਸਟਾ ਕੇ ਬਾਹਰ ਲਹੂੰਗਾ। ਕਦੀ ਕਹਿੰਦੀ NIR ਦਿਖਾ ਲੈਣੀ। ਬਾਜੀ, ਮੈਂ ਕਿਸੇ ਨੂੰ ਨਹੀਂ ਦਿਖਾਲਦਾ, ਕਿਸੇ ਨੂੰ ਪੁੱਛ ਲਓ, ਮੇਰੇ ਸੰਗ ਦੇ ਬੰਦਿਆਂ ਨੂੰ ਪੁੱਛ ਲਓ, ਕਿਸੇ ਨੂੰ ਪੁੱਛ ਲਓ। ਇੰਨੇ ਬੜੇ ਡੱਬੇ ਚਾੜੇ, ਠੀਕ ਹੈ, ਜੇ ਕੋਈ ਦੇ ਦੂਗਾ ਛੱਟਣੇ ਨੂੰ, ਚੱਲ 1000 2000 ਦੀਆਂ ਪਰਚੀਆਂ ਤੇ 500-500 ਦੇ ਨੋਟ ਭਾਜੀ ਕੋਈ ਬਾਬਾ ਨਹੀਂ ਦੇ ਸਕਦਾ। ਮੈਂ ਨਹੀਂ ਕਹਿੰਦਾ, ਮੇਰੇ ਤੋਂ ਸਾਰੇ ਚੰਗੇ, ਆਪਾਂ ਕਿਸੇ ਦੇ ਪਿਸ਼ਾਬ ਵਰਗੇ ਵੀ ਹੈ ਨਹੀਂ। 500-500 ਦੇ ਮੈਂ ਜੁੱਤੀਆਂ ਖਾ ਕੇ ਨਹੀਂ ਜਾਣਾ ਇੱਥੇ ਲੋਕਾਂ ਤੋਂ, ਠੀਕ ਹੈ ਜੀ। ਆਪਣਾ ਵਾਪਸ ਪਾਉਣ ਨੂੰ ਬਹੁਤ ਕਰਦਾ, ਇਹਨੇ ਮੰਨਣਾ ਹੀ ਨਹੀਂ ਸੀ। ਇਹ ਤਾਂ ਵੀਡੀਓ ਮੈਨੂੰ ਬਾਹਰੋਂ ਪਾਈ ਆ। ਜਦ ਇਹ ਕਹਿੰਦੀ ਅਸੀਂ ਬਣਾਈ, ਉਹ ਕਿਸੇ ਨੇ ਨਹੀਂ ਬਣਾਈ, ਉਹ ਥੋੜੇ ਬੰਦੇ NIR ਆਏ ਜੋ ਬਾਹਰੋਂ ਬਣਾਈ। ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਬਸ ਕਰ, ਬਸ ਕਰ। ਦੇਖੋ, ਮੈਂ ਕਹਿੰਦਾ ਨਹੀਂ, ਏਦਾਂ ਹੱਥ ਕਰਦਾ ਵਿੱਚ, ਮੇਰਾ ਮੁੰਡਾ ਵੀ ਕਰਦਾ, ਇਹ ਹਟਦੀ ਨਹੀਂ, ਸਿੱਟਣੋਂ ਹਟਦੀ ਨਹੀਂ।
ਪਰ ਉਹਨਾਂ ਦਾ ਕਹਿਣਾ ਕਿ ਤੁਸੀਂ ਕਹਿ ਕੇ ਬਣਵਾਈ ਆ ਜੀ, ਮੁੰਡਾ ਸੀਗਾ, ਮੁੰਡੇ ਨੇ ਕਿਹਾ ਪਿੱਛੋਂ ਆਂਦੇ ਵੀਡੀਓ, ਪੂਰੀ ਪਲੈਨਿੰਗ ਨਾਲ ਵੀਡੀਓ ਬਣਾਈ ਆ, ਤੁਹਾਡੇ ਕਹਿਣ ਤੇ ਸਾਰਾ ਕੰਮ ਹੋਇਆ ਜੀ।
ਭਾਜੀ, ਮੈਨੂੰ ਕੋਈ ਲੱਖ ਰੁਪਈਆ ਦੇਵੇ ਵੀ ਤੂੰ ਕਿਸੇ ਤੇ ਸੁੱਟ ਕੇ ਪੈਸੇ ਬਣਾ, ਆਪਣੀ ਟੌਰ ਬਣਾ, ਮੈਂ ਕਦੀ ਨਾ ਬਣਾਉਂਗਾ।
ਉਹ ਕਹਿੰਦੇ ਕਿ ਜਿਹੜੀ ਵੀਡੀਓ ਬਣਾਈ ਸੀ, ਉਹਨਾਂ ਕੋਲ ਪੁੱਛਿਆ ਵੀਡੀਓ ਕਾਹਤੇ ਬਣਾਈ, ਉਹ ਕਹਿੰਦੇ ਜੀ ਇਹ ਬਾਹਰ NRI ਨੂੰ ਦਿਖਾਉਣ ਵਾਸਤੇ।
ਕਾਹਦੇ ਪਏ? ਉਹਨਾਂ ਨੂੰ ਕੀ ਦਿਖਾਉਣਾ ਹੁੰਦਾ? ਮੈਂ ਪਤਾ ਹੀ ਆ, ਅੱਧੇ ਕੁ ਤਾਂ ਇੱਥੋਂ ਹੀ ਗਏ ਵਾ, ਇੱਥੇ ਸਾਡੇ ਕੋਲੋਂ ਗਏ ਵਾ, ਕਿਸੇ ਨੇ ਮੋਟਰਸਾਈਕਲ ਚਾੜ੍ਹ ਕੇ, ਨੇ ਟਰੈਕਟਰ ਚਾੜ੍ਹ ਕੇ, ਉਹਨਾਂ ਨੂੰ ਕੀ ਸਾਬਤ ਕਰਨਾ ਜੀ? ਠੀਕ ਹੈ ਜੀ, ਸਾਬਤ ਤਾਂ ਉਹਨੂੰ ਕਰੀਦਾ ਹੁੰਦਾ ਜਿਹਨੂੰ ਪਤਾ ਨਹੀਂ ਹੁੰਦਾ। ਇਹ ਭਾਜੀ ਦਰਬਾਰ ਬਹੁਤ ਬੁਰਾ ਹੈ, ਮਾਲਕ ਤੋਂ ਡਰ ਕੇ ਕਹਿੰਦੇ ਬਹੁਤ ਬੁਰਾ। ਉਦਾਂ ਦਾ ਹੁੰਦਾ ਤਾਂ ਮੈਂ ਉਹਨੂੰ ਚੱਲ ਜਾਣਾ ਸੀ, ਪਰ ਮੇਰੀ ਇੱਥੇ ਜਾਨ ਵੀ ਹਾਜ਼ਰ, ਮੈਂ ਚੱਲ ਵੀ ਜਾਵਾਂ, ਪਰ ਇੱਕ ਇਦਾਂ ਦੇ ਜਿਹੜੀਆਂ ਨਾ ਗੱਲਾਂ ਨਹੀਂ ਸ਼ੋਭਦੀਆਂ। ਮੇਰੇ ਕਹਿੰਦੀ ਇਹਨੇ ਹਮਲਾ ਨਹੀਂ ਕਰਾਇਆ, ਇਹਨੂੰ ਕਹਿੰਦੀ ਆਪੇ ਹੀ ਦੂਏ ਕਿਤੇ ਪਿੱਠ ਦੇ ਉੱਤੇ ਆਪੇ ਵੱਜ ਜਾਂਦੇ। ਦੱਸੋ, ਆ ਪੈਰ ਦੇ ਉੱਤੇ ਆਪਣੇ ਆਪ ਹੀ ਵੱਜ ਗਿਆ। ਜੇ ਇਹ ਦੂਜੀ ਕਹਿੰਦੀ ਆ, ਇਹ ਤਾਂ ਮੇਰੇ ਘਰ ਵਾਲੇ ਨੂੰ ਵੀ ਪਤਾ ਵੀ ਕਰਾਇਆ ਇਹਨੂੰ, ਸਾਰਿਆਂ ਨੂੰ ਪਤਾ।
ਬਾਬਾ, ਜਗ੍ਹਾ ਕਿਹੜੀ ਸੀ ਜਿੱਥੇ ਹਮਲਾ ਹੋਇਆ ਸੀਗਾ, ਮੇਨ ਜਗ੍ਹਾ?
ਇਹ ਬਾਈਪਾਸ ਤੋਂ ਮੁੜ ਕੇ ਜੀ, ਜਿੱਥੇ ਕੋਈ ਛੱਲੀਆਂ ਨਹੀਂ ਪਾਉਂਦੇ ਹੁੰਦੇ, ਉੱਤੋਂ ਇੱਧਰ ਨੂੰ ਗੇਟ ਜਾਂਦਾ, ਗੁੱਜਰਾਂ ਦੇ ਵੱਲ ਨੂੰ ਰਸਤਾ ਜਾਂਦਾ। ਉੱਥੇ ਮੇਰਾ ਲਾਈਟਾਂ ਲੂਟਾਂ ਸਭ ਮੋਟਰਸਾਈਕਲ ਭੰਨਿਆ, ਮੈਂ ਕਿਤੇ ਆਪ ਨਹੀਂ ਭੰਨ ਲਿਆ ਬੁਲਟ ਮੈਂ ਨਵਾਂ, ਮੈਨੂੰ ਕੀ ਲੋੜ ਭੰਨਣੇ ਦੀ?
ਤੁਸੀਂ ਬੁਲਟ ਤੇ ਗਏ ਸੀ ਜੀ?
ਜੇ ਮੈਂ ਦਾਖਲ ਹੁੰਦਾ ਤਾਂ ਮੈਂ ਸਵੇਰੇ ਹੁੰਦਾ, ਮੈਂ ਹੋਰ ਵੀ ਦੁਆ ਕਰਦਾ, ਪਰ ਨਹੀਂ, ਮੈਂ ਮੁੰਡੇ ਨੂੰ ਨਹੀਂ ਲਿਖਾਤਾ ਨਾਲ, ਇਹਦਾ ਮੁੰਡਾ ਜਵਾਨ ਉਹਨਾਂ ਦੇ ਘਰ। ਤੂੰ ਇੱਕ ਗੱਲ ਸੁਣੋ, ਜਵਾਨ ਮੁੰਡਾ ਉਹਨਾਂ ਦੇ ਘਰ, ਉਹ ਕਿਉਂ ਨਹੀਂ ਲਿਖਾਇਆ ਮੈਂ ਬਾਈ?
ਨਹੀਂ, ਤੁਸੀਂ ਉਸ ਟਾਈਮ ਬੁਲਟ ਤੇ ਸੀ ਨਾ, ਤੁਹਾਡੇ ਨਾਲ ਕੋਈ?
ਹਾਂਜੀ, ਬੁਲਟ ਤੇ ਹੀ ਭਾਜੀ, ਸਾਡੇ ਪਸ਼ੂਆਂ ਦਾ ਪੇੜਾ ਮੁੱਕ ਗਿਆ ਸੀ। ਮੈਂ ਕਿਸੇ ਨੂੰ ਫੋਨ ਕੀਤਾ ਸੀ, ਮੈਂ ਕਿਹਾ ਚੱਲ ਉਹਨੂੰ ਦੁਆ ਕਰਕੇ ਲਿਆਉਂਦੇ ਆ। ਮੇਰੇ ਫੋਨ 'ਚ ਪੈਸੇ ਮੁੱਕੇ ਸੀ ਤਾਂ ਮੈਂ WhatsApp ਤੋਂ ਕਾਲ ਲਾ ਰਿਹਾ ਸੀ, ਉਹ ਨਹੀਂ ਦੁਆ ਹੋਈ ਉਹ ਤੋਂ। ਮੈਂ ਕਿਹਾ ਚੱਲ ਆਪੇ ਹੀ ਚੱਲਦੇ, ਮੈਂ ਰਾਤ ਨੂੰ ਬੁਲਟ ਤੇ ਚੱਲ ਗਿਆ, ਕਿਉਂ ਮੈਂ ਸਾਰੀ ਦਿਹਾੜੀ ਘੁੰਮਣ ਫਿਰਨ ਦੇ ਵਿੱਚ ਸਾਰੀ ਦਿਹਾੜੀ ਲੰਘ ਗਈ। ਉਸ ਦਿਨ ਇਹਨੇ ਇੰਨਾ ਕੁ ਦੁਆ ਕੀਤਾ ਨਾ, ਗੱਲ ਛੱਡ ਦਿਓ ਯਾਰ।
ਆਲਰੇਡੀ ਬੰਦਾ ਦੋਏ ਦੇ ਵਿੱਚ ਹੁੰਦਾ, ਆਪਣੇ ਟੈਨਸ਼ਨ 'ਚ ਹੁੰਦਾ, ਕੁਝ ਵੀ ਆ। ਇੱਕ ਫਿਰ ਇਹ ਕਹਿੰਦੀ ਮੈਂ ਪੈਸੇ ਨਹੀਂ ਲਗਾਈ, ਆਹ ਨਹੀਂ ਲਗਾਈ। ਭਾਜੀ, ਮੈਂ ਕਹਿੰਦਾ ਲੱਖ 2 ਲੱਖ ਬਦਲੇ ਘਰ ਨਹੀਂ ਪੱਟਦਾ ਕੋਈ। ਮੇਰਾ ਮੁੰਡਾ, ਲੋਕੀ ਜਿਹੜੇ ਆ ਬਕਵਾਸ ਕਰਦੇ ਨਾ, ਬਾਬਾ ਐ, ਬਾਬੇ ਦੀ ਵੀਡੀਓ ਵਾਇਰਲ ਹੋ ਗਈ, ਉਹਨਾਂ ਨੂੰ ਕਿਹਾ ਪੱਟ ਕੇ ਦੱਸਣ ਦਾ ਘਰ। ਮੈਂ ਬਾਬਿਆਂ ਦੇ ਪੈਸੇ ਬਦਲੇ ਪੱਟਿਆ, ਮੈਂ ਲੰਗਰ ਹਾਲ ਬਣਾਉਣਾ ਸੀ। ਠੀਕ ਹੈ, ਪਿੱਛੇ 8.5 ਲੱਖ ਰੁਪਈਆ ਹੈਗਾ। ਜੇ ਮੈਂ ਕਹਿੰਦਾ ਮੈਂ ਬੰਦੇ ਲਿਆਉਣਾ ਜਿਹਨਾਂ ਨਹੀਂ ਵੇਚਿਆ, ਉਹ ਕਹਿੰਦਾ ਮੈਂ ਉਹਨਾਂ ਦੀ ਜੁੱਤੀ 'ਚ ਪਾਣੀ ਪੀਊਂਗਾ, ਕਹਿ ਦੇਣ ਵੀ ਅਸੀਂ ਪੈਸੇ ਨਹੀਂ ਦੇ ਕੇ ਗਏ। ਭਾਜੀ, 1 ਰੁਪਈਆ ਬੰਦਾ ਗਵਾਚ ਜਾਵੇ ਨਾ ਤਾਂ 100 ਰੁਪਈਆ ਬੰਦੇ ਦੀ ਜੇਬ 'ਚੋਂ ਆਪ ਭਾਵੇਂ 10,000 ਗਵਾਚ ਜਾਵੇ, ਸਾਰੀ ਦਿਹਾੜੀ ਟੋਲਦਾ, ਕਹਿੰਦਾ ਮੈਂ ਠੰਡੇ ਦੀ ਬੋਤਲ ਪੀਊਂਗਾ। ਫਿਰ ਇਹ ਜਿੱਦਣ ਐਡਮਿਟ ਗਈ, ਇੱਥੋਂ ਬੜੀ ਸੋਹਣੀ ਗਈ, ਉੱਥੇ ਜਾ ਕੇ ਮੂੰਹ ਰੰਗ ਲਿਆ। ਉੱਥੇ ਟੂਰਨਾਮੈਂਟ ਦਾ ਉਦਘਾਟਨ ਕਰਨ ਗਈ ਸੀ, ਦਾਖਲ ਹੋਣ ਗਈ ਇਹ?
ਤੁਹਾਡੇ ਕਹਿਣ ਦਾ ਮਤਲਬ ਤੁਸੀਂ ਪੈਸੇ ਦਾ ਗੱਲ ਕਰ ਰਹੇ, 8, 8.5 ਜੋ ਵੀ ਹੈਗਾ ਵਾ, ਇਹ ਸਾਰੇ ਪੈਸੇ ਇਹ ਨਾਲ ਲੈ ਗਏ ਆਪਣੇ?
ਭਾਜੀ, ਮੈਂ ਅੰਦਰ ਬੈਠੇ ਦੀ ਮੇਰੀ ਵੀਡੀਓ ਆ, ਇਹ ਬਾਹਰੋਂ ਆਉਂਦੀ ਆ। ਤੁਸੀਂ ਦੱਸੋ, ਮੈਂ ਇਹਨੂੰ ਬਾਹਰੋਂ ਫੜਾਉਣ ਗਿਆ ਮੈਂ ਗੇਟ ਤੇ? ਮੈਂ ਜੁੱਤੀਆਂ ਥੋੜੀ ਖਾਣੀਆਂ ਲੋਕਾਂ ਤੋਂ।
ਨਹੀਂ ਨਹੀਂ ਬਾਬਾ ਜੀ, ਜਿਹੜਾ ਟਰੈਕਟਰ ਵਾਲਾ ਸਮਾਨ ਵਾਲਾ ਪੈਸਾ ਸੀਗਾ ਤੁਹਾਡਾ, 8 ਲੱਖ ਕੁਛ ਰੁਪਈਏ, ਉਹ ਇਹਨਾਂ ਦੇ ਕੋਲੇ ਹੀ ਆ?
ਹਾਂਜੀ, ਇਹ ਲਗਾਈ ਆ ਜੀ, ਝਗੜਾ ਹੀ ਪੈਸਿਆਂ ਤੋਂ ਭਾਜੀ ਸਾਰਾ। ਮੇਰੀ ਗੱਲ ਸੁਣੋ ਭਾਜੀ, ਮੈਂ ਕੋਈ ਦਰਖਤਾਂ ਨਾਲੋਂ ਨਹੀਂ ਤੋੜਦਾ, ਮੈਂ ਠੀਕ ਆ ਕੰਮ ਕਰਦਾ। ਹੁਣ ਮੈਂ ਚੱਲ ਮੈਂ ਮੰਨਦਾ, ਹੁਣ ਵੀ ਮੇਰੇ ਸਿਰ 4 ਲੱਖ, 3 ਲੱਖ ਰੁਪਈਆ ਤਾਂ ਸਿੱਧਾ ਮੇਰੇ ਸਿਰੇ ਹੋ ਗਿਆ। ਚਲੋ ਬਾਕੀ ਟਰੈਕਟਰ ਦੇ ਪੈਸੇ ਸੀ, ਮੈਂ ਇਹ ਨਹੀਂ ਗੱਲ ਕਰਦਾ। ਹੁਣ ਮੈਂ ਕੀ ਵੇਚੂੰਗਾ 3 ਲੱਖ ਦਾ ਬਈ? ਫਿਰ ਵੀ ਮੈਂ ਕੋਈ ਨਹੀਂ, ਬਾਬਿਆਂ ਦੀ ਮਿਹਰ ਨਾਲ ਸਰਕਲ ਚਲਾ ਲੈਣਾ, ਕੋਈ ਪਸ਼ੂ ਵੇਚ ਜਾਂ ਕੁਛ, ਮੈਂ ਕਿੰਨੇ ਸਾਰੀ ਉਮਰ ਨਹੀਂ ਖਾ ਲੈਣੇ। ਭਾਜੀ, ਇਦਾਂ ਗਲਤ ਐਲੀਗੇਸ਼ਨ। ਹੁਣ ਕਹਿੰਦੀ ਮੈਂ ਹਮਲਾ ਨਹੀਂ ਕਰਾਇਆ, ਆਹ ਨਹੀਂ ਕਰਾਇਆ। ਇਹਨੇ ਕਿਹਾ ਵੀ ਇਹਨੇ ਕਿਹੜਾ ਦਾਖਲ ਹੋਣਾ, ਕੁਛ ਹੋਣਾ। ਭਾਜੀ, ਮੇਰਾ ਤਾਂ ਉੱਥੇ ਹੋ ਗਿਆ ਕੰਮ। ਮੈਂ ਕਿਹਾ ਉੱਥੇ ਦਰਖਤ ਸੀਗੇ, ਜਿੱਦਾਂ ਉਹਨੇ ਕਿਰਪਾਨਾਂ ਮਾਰੀਆਂ, ਦਰਖਤ ਸੀਗੇ, ਠੀਕ ਹੈ ਜੀ, ਉਹਨਾਂ ਵਿੱਚੋਂ ਵੀ ਮੁੰਡਾ ਇੱਕ ਡਿੱਗਿਆ, ਵਿੱਚ ਵੱਜ ਗਿਆ ਹੈਂਡਲ ਦੇ, ਮੇਰੇ ਹੈਂਡਲ ਵਿੱਚ ਵੱਜ ਗਿਆ, ਉਹਨਾਂ ਦਾ ਮੁੰਡਾ ਵੀ ਡਿੱਗਿਆ। ਜਦੋਂ ਮੈਂ ਬ੍ਰੇਕ ਮਾਰੀ, ਵਿੱਚ ਲੱਗਾ ਉਹਦੇ ਹੈਂਡਲ।
ਉਹਦੇ ਸੱਟਾਂ ਲੱਗੀਆਂ ਕੁਝ?
ਪਤਾ ਨਹੀਂ ਜੀ, ਡਿੱਗਿਆ ਉਹ ਵੀ। ਮੈਂ ਡਿੱਗਿਆ, ਮੇਰੇ ਆਪਣੇ ਆ ਜਿਹੜਾ ਮੂਹਰੇ ਡੰਡਾ ਲੱਗਾ ਹੁੰਦਾ, ਮੇਰੇ ਪੈਰ ਤੇ ਲੱਗਾ ਬਹੁਤ ਜ਼ੋਰ ਦੀ। ਆਹ ਦੇਖੋ ਗੋਡੇ ਤੇ, ਆਹ ਦੇਖੋ, ਮੈਂ ਮੰਨ ਲਵੇ ਆਹ ਗੋਡੇ ਤੇ ਮੈਂ ਮਾਰ ਲਿਆ ਡੰਡਾ। ਆਹ ਦੇਖੋ ਪਹਿਲਾਂ, ਆਹ ਤੁਸੀਂ ਦੱਸੋ ਕਿਹੜਾ ਬੰਦਾ ਇੱਥੇ ਸੂਆ ਮਾਰ ਲਊਗਾ?
ਤੇ ਉਹ ਜਿਹੜਾ ਤੁਸੀਂ ਕਹਿੰਦੇ ਕਿ ਟੈਟੂ ਵਾਲਾ ਮੁੰਡਾ ਸੀਗਾ, ਮੈਂ ਮੂਹਰੇ ਆਊਗਾ, ਮੈਂ ਪਛਾਣ ਲਊਂਗਾ।
ਉਹ ਪਛਾਣ ਲੈਣਾ ਜੀ, ਇਹਨਾਂ ਦੇ ਇਰਦ ਗਿਰਦ ਹੀ ਘੁੰਮਦਾ, ਕੋਈ ਨਹੀਂ ਪਛਾਣ ਲੈਣਾ। ਉਹ ਮਾਲਕ ਦੀ ਰਵੇ ਮਿਹਰ, ਕੋਈ ਨਹੀਂ, ਟੈਨਸ਼ਨ ਨਹੀਂ। ਹਲੇ ਥੋੜਾ ਜਿਹਾ ਮੈਂ ਅਪਸੈਟ ਚੱਲਦਾ ਭਾਜੀ।
ਅਖੀਰਲਾ ਸਵਾਲ ਇਹ ਆ, ਉਹ ਤੁਹਾਡੇ ਉਹਨਾਂ ਨੇ ਕਿਹਾ ਹੈ ਕਿ ਕਾਫੀ ਕੁੜੀਆਂ ਦੇ ਬਾਬਾ ਜੀ ਦੇ ਨਾਲ ਨਾਮ ਜੁੜਦੇ ਪਏ ਆ, ਬਾਂਹ ਤੇ ਵੀ ਨਾਂ ਲਿਖਾਇਆ ਆ, ਉਹਦੇ ਬਾਰੇ ਕੀ ਸੱਚਾਈ ਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਬਾਂਹ ਤੇ ਨਾਂ ਕੁੜੀਆਂ ਦਾ ਲਿਖਾਇਆ ਜਾਂਦਾ, ਪਹਿਲਾਂ ਦੱਸੋ।
ਉਹਨਾਂ ਵੱਲੋਂ ਕਿਹਾ ਗਿਆ ਇਹ ਚੀਜ਼।
ਹਾਂਜੀ।
ਉਹਨਾਂ ਵੱਲੋਂ ਕਹੀ ਗਈ ਹੈ ਇਹ ਚੀਜ਼।
ਮੇਰੀ ਗੱਲ ਸੁਣੋ ਜੀ, ਮੇਰਾ ਕਿਸੇ ਦੇ ਨਾਲ ਨਹੀਂ ਸੀਗਾ। ਜੇ ਮੈਂ ਇਹ ਕਹਿੰਦਾ ਵੀ ਚਲੋ ਪਹਿਲਾਂ ਆਪਣੇ ਪਹਿਲੀ ਲਾਈਫ ਦੇ ਵਿੱਚ ਜਦੋਂ ਸੀਗਾ ਆਪਣੇ, ਨਹੀਂ ਸੀਗਾ ਮੈਂ ਇੱਥੇ ਡੇਰੇ ਤੇ ਬੈਠਾ ਅੱਜ ਤੋਂ 20-25 ਸਾਲ ਪਹਿਲਾਂ, ਮੈਂ ਇਹ ਨਹੀਂ ਕਹਿੰਦਾ ਕਿਸੇ ਨਾਲ ਹੋਊਗਾ ਵੀ, ਮੈਨੂੰ ਉਸ ਚੀਜ਼ ਦਾ ਤਾਂ ਹੁਣ ਕੋਈ ਦੁਆ ਹੀ ਨਹੀਂ ਹੈਗਾ। ਮੈਂ ਨਹੀਂ ਕਹਿੰਦਾ ਮੈਂ ਦੁੱਧ ਧੋਤਾ, ਹਰੇਕ ਦੀ ਜ਼ਿੰਦਗੀ 'ਚ ਬੜੇ ਮੋੜ ਆਉਂਦੇ ਆ। ਮੈਂ ਕਿਸੇ ਨੂੰ ਅੱਜ ਤੱਕ ਨਹੀਂ ਕਹਿੰਦਾ ਮੈਂ ਦੁੱਧ ਧੋਤਾ, ਪਰ ਮੇਰੀ ਇਹਨੂੰ ਕਹ ਇੱਕ ਮਿਸਟੇਕ ਦਿਖਾਲ ਦੇ, ਡੇਰੇ ਤੇ ਬੈਠੇ ਦੀ ਇੱਕ ਵੀ ਜ਼ਿਆਦਾ ਅੱਧੀ ਵੀ ਦਿਖਾਲ ਦੇ, ਮੇਰੇ ਨਾਲ ਕਿਸੇ ਦੀ ਉਦਾਂ ਹੀ ਫੋਟੋ ਦਿਖਾਲ ਦੇ, ਕਿਸੇ ਨਾਲ ਦੁਆ ਕਰਦੇ ਆ, ਕਹਿੰਦੇ ਇਹਦੇ ਨਾਲ 4-4, 5-500 ਬੰਦਾ ਵਾਲਾ। ਭਾਜੀ, ਮੇਰੇ ਨਾਲ ਤਾਂ 1000 ਵੀ ਗਿਆ। ਜੇ ਕਿਸੇ ਨੂੰ ਦੁੱਖ, ਮੈਂ ਕਿਸੇ ਨੂੰ ਫੋਨ ਕਰਕੇ ਨਹੀਂ ਸੱਦਦਾ ਭਾਜੀ, ਠੀਕ ਹੈ ਨਾ? ਮੈਂ ਕਿਸੇ ਨੂੰ ਕਹਿੰਦਾ ਮੈਂ ਸਹੀ ਆ।
ਹਾਂ, ਆ ਕਿਸੇ ਤਰੀਕੇ ਨਾਲ ਜਿੱਦਾਂ ਮੈਂ ਮੋਟਰਸਾਈਕਲ ਤੋਂ ਵੀ ਡਿੱਗਿਆ, ਬਹੁਤ ਜ਼ੋਰ ਦੀ ਡਿੱਗਿਆ ਭਾਜੀ। ਆਹ ਦੇਖ ਮੇਰੇ ਕੀ ਮਾਰਤਾ, ਮੈਂ ਤੀਜੀ ਵਾਰੀ ਦਿਖਾ ਦਿਆਂ, ਦੇਖੋ ਆਹ ਕਿੱਲ ਵੜਿਆ ਮੇਰੇ ਉੱਥੋਂ। ਹੈਂ, ਜੇ ਮੇਰੀ ਗੱਲ ਸੁਣ, ਮੇਰੀ ਲੱਤ ਟੁੱਟ ਜਾਂਦੀ, ਬਾਂਹ ਟੁੱਟ ਜਾਂਦੀ, ਮੇਰਾ ਮੂੰਹ ਦੇਖੋ ਕਿੱਦਾਂ ਹੋਇਆ ਇਹ। ਸਾਰੇ ਕੱਪੜੇ ਮੇਰੇ ਕੱਚ ਮੱਚ ਉਹਨਾਂ ਹੋ ਗਏ ਲਹੂ ਦੇ ਨਾਲ ਭਾਜੀ। ਇੱਥੇ ਪਤਾ ਨਹੀਂ ਕੀ ਚੁੱਭਿਆ, ਕਿੱਲ ਚੁੱਭਿਆ, ਬੱਟਾ ਚੁੱਭਿਆ, ਮੈਨੂੰ ਨਹੀਂ ਪਤਾ। ਤੁਸੀਂ ਦੱਸੋ ਵੀ ਇਹ ਗੋਡੇ ਤੇ ਮਾਰ ਸਕਦਾ ਕੋਈ ਪਿੱਠ? ਮੈਂ ਤੁਹਾਨੂੰ ਦਿਖਾਲਦਾ ਆਪਣੇ, ਦੱਸੋ ਕੀ ਬਣਾਇਆ, ਪਿੱਠ ਤੇ ਕੋਈ ਮਾਰ ਸਕਦਾ? ਪਰ ਇਹ ਕਿੰਨੀ ਕੁ ਬਦਮਾਸ਼ੀ ਹੈ, ਫੁਕਰਾਗਿਰੀ ਆ। ਪਿੱਠ ਤੇ ਵਾਰ ਕਰਨਾ ਚੰਗੀ ਗੱਲ ਨਹੀਂ ਹੁੰਦਾ, ਨਹੀਂ ਕਿਸੇ ਨੂੰ ਕੋਈ ਕਹਿ, ਮੇਰੀ ਮਾਸੀ ਨਾਲ ਕਿਹੜੀ ਕੋਈ ਦੁਸ਼ਮਣੀ ਹੈ, ਠੀਕ ਹੈ? ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੁੰਦਾ ਵੀ ਜਿਹਨੇ ਪੇਪਰ ਮਾੜੇ ਕੀਤੇ ਹੁੰਦੇ, ਉਹਨੂੰ ਪਤਾ ਹੁੰਦਾ ਮੇਰੀ ਕੰਪਾਰਟਮੈਂਟ ਆਉਣੀ ਆ। ਮੈਂ ਕੋਈ ਮਾੜਾ ਨਹੀਂ ਕੀਤਾ, ਨਾ ਮੈਂ ਕਿਸੇ ਨੂੰ ਕਹਿਣਾ, ਠੀਕ ਆ? ਆਪਣੀ ਜਾਨ ਤੇ ਖੇਡ ਕੇ ਮੂੰਹ ਦੇ ਨਾਲ ਜ਼ਹਿਰਾਂ ਖਿੱਚਣਾ ਸੱਪਾਂ ਦੀਆਂ, ਕੋਈ ਮੈਨੂੰ ਕੋਈ ਪੰਡਤ ਨੇ ਨਹੀਂ ਦੱਸਿਆ। ਅੱਧੀ ਅੱਧੀ ਰਾਤ ਨੂੰ ਮੈਨੂੰ ਲੋਕਾਂ ਨੇ, ਕੋਈ ਕਸਰ ਵਾਲਾ ਆ ਗਿਆ, ਕੋਈ ਕਿਸੇ ਤਰੀਕੇ ਵਾਲਾ ਆ ਗਿਆ, ਕੋਈ ਕਿਸੇ ਤਰੀਕੇ ਵਾਲਾ, ਸਾਰੀ ਦੁਨੀਆ ਆਉਂਦੀ ਆ। ਮੈਂ ਕੋ ਹਰੇਕ ਧਰਮ ਦਾ ਸਤਿਕਾਰ ਕਰਦਾ, ਮੈਂ ਹਰੇਕ ਤਰ੍ਹਾਂ ਦੇ ਮੇਰੇ ਕੋ, ਜਿੱਦਾਂ ਹੁਣ ਇਹ ਸਾਡਾ ਪਿੰਡ ਸਿੰਘਾਂ ਦਾ ਕੁਛ ਵੀ ਆ, ਹਰੇਕ ਨੂੰ ਮੈਂ ਅੱਜ ਤੱਕ ਕਿਸੇ ਨੂੰ ਸਰਦਾਰ ਜੀ ਤੋਂ ਬਿਨਾਂ ਬੋਲਿਆ ਨਹੀਂ, ਨਾ ਕਿਸੇ ਨੂੰ ਧੀ ਭੈਣ ਨੂੰ ਕੋਈ ਬੰਦਾ ਇੱਕ ਵੀ ਕਹਿ ਦੇਵੇ ਹਾਂ ਵੀ ਬਾਬੇ ਦੀ ਕਿਸੇ ਕੋ ਦੂਈ ਹੁੰਦੀ ਹੈ, ਮੈਨੂੰ 15 ਸਾਲ ਤਾਂ ਇੱਥੇ ਸਾਹਮਣੇ ਵੀ ਹੋਏ ਨੇ। ਪਰ ਗੱਲ ਪਤਾ ਕੀ ਹੁੰਦੀ ਆ, ਜਿਹੜੇ ਲੋਕ ਇਹ ਗੱਲ ਕਹਿੰਦੇ ਨਾ, ਉਹਨਾਂ ਨੂੰ ਮੈਂ ਇਹ ਸਵਾਲ ਕਰਦਾ, ਮੈਂ ਬਾਬੇ ਨੂੰ ਅਹਿਮੀਅਤ ਦਿੱਤੀ, ਮੈਂ ਆਪਣੇ ਜੇ ਉਦਾਂ ਦਾ ਹੁੰਦਾ ਨਾ ਖਾਊ ਪੀਰ, ਮੈਂ ਆਪਣੇ ਘਰ ਵਾਲੀ ਨੂੰ ਵੀ ਕਹਿੰਦਾ ਹਾਂ ਵੀ ਤੂੰ ਲੈ ਜਾ, ਪੈਸੇ ਲੈ ਜਾ, ਆਪਣਾ ਦੁਆ ਕਰ, ਕੋਈ ਨਹੀਂ ਰੱਖ ਲੈ। ਮੈਂ ਇਹਨੂੰ ਇਹ ਵੀ ਗੱਲ ਕਹੀ ਉਦਣ, ਮੈਂ ਕਿਹਾ ਜੇ ਤੂੰ ਲੱਖ ਦੋ ਰੱਖਣਾ, ਲੱਖ ਰੱਖਣਾ ਰੱਖ ਲੈ ਵਿੱਚੋਂ ਜਾਂ ਕਿੱਦਾਂ। ਹੁਣ ਭਾਜੀ 17 ਡੱਥੀਆਂ ਆ, 17 ਡੱਥੀਆਂ ਵਿੱਚੋਂ 1000 ਨਿਕਲਿਆ, 500-500 ਦੀਆਂ ਕਿੰਨੀਆਂ, ਕਿੰਨੇ ਬਣ ਗਏ?
ਤੇ ਬਾਬਾ ਜੀ, ਉਹਨਾਂ ਵੱਲੋਂ ਇਹ ਵੀ ਕਹਿਣਾ ਹੈ ਕਿ ਸਾਨੂੰ ਬਾਬਾ ਜੀ ਤੋਂ ਖਤਰਾ ਹੈ। ਕਿਸ ਚੀਜ਼ ਦਾ ਖਤਰਾ ਹੈ?
ਕਿਉਂ ਬਾਬਾ ਲਦੇਨ ਉਹਨਾਂ ਨੂੰ ਪੁੱਛੋ ਤਾਂ ਯਾਰ ਜਾ ਕੇ ਵੀ ਬਾਬਾ ਲਦੇਨ ਆ।
ਉਹਨਾਂ ਨੇ ਮੀਡੀਆ ਦੇ ਵਿੱਚ ਇਹ ਕਿਹਾ ਸੀਗਾ ਪਿਛਲੀਆਂ
ਹਮਲੇ ਆਪ ਕਰਾਉਣ ਡਿਆ ਵਾ ਭਾਜੀ, ਬਾਬੇ ਤੋਂ ਖਤਰਾ ਹੈ ਜੀ। ਉਲਟੀ ਗੰਗਾ ਬਹੋਏ ਨੂੰ ਜਾਵੇ ਹਾ ਕੰਮ ਆ। ਉੱਥੇ ਇੱਥੋਂ ਬੜੀ ਸੋਹਣੀ ਗਈ, ਉੱਥੇ ਮੂੰਹ ਰੰਗ ਲੈਣ ਪਉਂਦਾ ਵੀ ਟੂਰਨਾਮੈਂਟ ਦਾ ਉਦਘਾਟਨ ਕਰਨਾ ਇੱਦਾਂ ਜਾ ਕੇ ਉੱਥੇ।
ਉਹ ਕਹਿੰਦੇ ਸੀ ਨਾ ਅਸੀਂ ਥਾਣੇ ਜਾਣਾ, ਨਾ ਅਸੀਂ ਕਿਤੇ ਬਾਹਰ ਜਾਣਾ ਆ, ਸਾਨੂੰ ਬਾਬੇ ਤੋਂ ਖਤਰਾ ਆ ਕਿ ਕੱਲ੍ਹ ਨੂੰ ਕੁਝ ਵੀ ਹੁੰਦਾ ਨਾਂ ਬਾਬਾ ਜੀ ਦਾ ਲੱਗਣਾ ਉਹਨਾਂ
ਤੂੰ ਕਹਿੰਦਾ ਵੀ ਭਰਾਵਾ ਬਿਨਾਂ ਹੋਣੇ ਤੋਂ ਲਿਖਾ ਦੇ ਉਹਦਾ ਨਾਂ। ਪਹਿਲਾਂ ਵੀ ਤੁਸੀਂ ਵਾਇਰਲ ਕਰੇ ਦਿੱਤਾ, ਫੇਰ ਉੱਥੇ ਕੀ ਹੋ ਗਿਆ? ਠੀਕ ਹੈ, ਜਿਨ ਮੈਨੂੰ ਚਾਹਣੇ ਵਾਲੇ ਜਿਹੜੇ ਮੈਨੂੰ ਚਾਹੁੰਦੇ ਹੀ ਆ ਭਾਜੀ, ਉਦੋਂ ਦੇ ਜ਼ਿਆਦੇ ਆਉਂਦੇ ਸਮਾਂ। ਹਾਂਜੀ, ਇੱਕ ਮੈਂ ਥੋੜੀ ਜਿਹੀ ਗੱਲ ਕਹਿਣਾ, ਕਹਿੰਦੇ ਆਪਣੇ ਇਹ ਕਹਿੰਦੀ ਮੈਨੂੰ ਦਵਾਈ ਨਹੀਂ ਲੈ ਕੇ ਦਿੰਦਾ। ਹੁਣ ਮੇਰੀ ਗੱਲ ਚੰਗੀ ਤਰ੍ਹਾਂ ਸੁਣੋ, ਜੇ ਕਿਸੇ ਨੇ ਇਹਨੂੰ ਕਿਸੇ ਨੇ ਕਹਿ ਦਿੱਤਾ ਨਾ ਪਠਾਨਕੋਟ ਗਾੜੀ ਹਾਤਾ ਚੌਂਕ, ਵੈਦ ਅੰਦਰ ਵੜਦੇ ਸਾਰੇ ਬੰਦਾ ਠੀਕ ਹੋ ਜਾਂਦਾ, ਇਹਨੇ ਕਹਿਣਾ ਮੈਨੂੰ ਉੱਥੇ ਨੂੰ ਲੈ ਕੇ ਤੁਰ ਪਾਓ। ਜੇ ਇਹਨੂੰ ਕਿਸੇ ਨੇ ਕਹਿ ਦਿੱਤਾ ਵੀ ਹੁਸ਼ਿਆਰਪੁਰ ਡੱਬੀ ਬਾਜ਼ਾਰ ਲੈ ਕੇ ਚਲੋ ਮੈਨੂੰ ਦਵਾਈ ਲਈ, ਉਹਨੇ ਉੱਥੇ ਡੱਬੀ ਬਾਜ਼ਾਰ ਲੈ ਕੇ ਤੁਰ ਪਾਣਾ, ਉੱਥੋਂ ਵੀ ਨਹੀਂ ਇਹਨੂੰ ਆਰਾਮ ਆਉਣਾ। ਜੇ ਇਹਨੂੰ ਕਹਿ ਦਿੱਤਾ ਵੀ ਛੋਟੀ ਹੈਬੋਵਾਲ ਲੁਧਿਆਣੇ ਮੈਨੂੰ ਦਵਾਈ ਲੈ ਕੇ ਦਿਓ, ਉੱਥੇ ਲੈ ਕੇ ਚੱਲ ਜਾ, ਉੱਥੇ ਵੀ ਨਹੀਂ ਆਰਾਮ ਆਉਣਾ ਇਹਨੂੰ। ਜੇ ਇਹਨੂੰ ਕਿਸੇ ਨੇ ਕਹਿ ਦਿੱਤਾ ਵੀ ਜਲੰਧਰ ਚੱਲ ਜਾ, ਸ਼ਾਸਤਰੀ ਮਾਰਕੀਟ ਕੋਈ ਗਠੀਏ ਦੀ ਦਵਾਈ ਦਿੰਦਾ ਨਾ, ਉੱਥੇ ਨੂੰ ਲੈ ਕੇ ਚੱਲ ਜਾਣਾ, ਹੱਲੇ ਬਾਬਾ ਇਹਨੂੰ ਦਵਾਈ ਨਹੀਂ ਲੈ ਕੇ ਦਿੰਦਾ। ਉਹ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਮੰਗਤਾ ਪੁਲਿਸ ਪ੍ਰਾਹੁਣਾ ਵੇਖ ਕੇ ਗੇਟ ਭੇੜੀਏ ਨਾ, ਪਰ ਕਹਿੰਦੇ ਬਾਂਦਰ ਫਕੀਰ ਸੱਪ ਡੂਮਣਾ ਕਦੇ ਛੇੜੀਏ ਨਾ, ਭੁੱਖੇ ਮਰਦੇ ਕਿਸੇ ਸਾਧ ਕੋਲ ਚੇਲੇ ਰਹਿੰਦੇ ਨਾ, ਪਰ ਜੱਟ ਡਰਾਈਵਰ ਫੌਜੀ ਨੇ ਵਿਹਲੇ ਰਹਿੰਦੇ ਨਾ। ਜਿਹੜਾ ਸਾਧੂ ਆਪ ਭੁੱਖਾ ਮਰ ਜੂ ਨਾ, ਉਹਦੇ ਚੇਲਿਆਂ ਨੂੰ ਭੁੱਖੇ ਨਹੀਂ ਮਰਨ ਦਿੰਦਾ ਭਾਜੀ। ਇਹ ਤਾਂ ਆਪਣੀ ਹੈ ਹੀ ਜਨਾਨੀ ਬਣਾ ਕੇ ਲੈਂਦੇ ਸੀ, ਇਹ ਭੁੱਖੀ ਮਰ ਜੂ। ਇਹ ਤਾਂ ਸਾਡੇ ਕੋਲ ਜਿੰਨੇ ਰਹਿੰਦੇ ਪੁੱਛੋ, ਤਨਖਾਹ ਵੀ ਦੇਈਦੇ ਉਹਨਾਂ ਨੂੰ, ਖਾਣੇ ਨੂੰ ਪੈਸੇ ਵੀ ਦੇਈਦੇ ਆ। ਇੱਕ ਬੰਦਾ ਵੀ ਕਹਿ ਦੇਵੇ ਹਾਂ ਵੀ ਇਹਨਾਂ ਨੂੰ ਖਰਚਾ ਪਾਣੀ ਨਹੀਂ ਮਿਲਦਾ ਜਾਂ ਕੁਛ ਨਹੀਂ ਪੈਂਦਾ, ਇਹਨਾਂ ਦੀਆਂ ਜੁੱਤੀਆਂ ਮੇਰਾ ਸਿਰ। ਮੈਨੂੰ ਨਹੀਂ ਪਤਾ ਵੀ ਘਰ ਬਾਰ ਛੱਡ ਕੇ ਰਹਿੰਦੇ।
ਕਿੰਨੀ ਕੁ ਦੁਨੀਆ ਦੀ ਐਲੀਗੇਸ਼ਨ ਇਹ ਸਹੀ ਲਾਓ, ਕਹਿੰਦੀ ਮੈਂ ਹਮਲਾ ਨਹੀਂ ਕਰਾਇਆ, ਮੈਂ ਆਹ ਨਹੀਂ ਕਰਾਇਆ। ਮੈਂ ਤਾਂ ਬਾਬੇ ਨੇ ਭੰਗ ਵਾਲੇ ਪਕੌੜੇ ਨਹੀਂ ਖਾਦੇ ਹੋ, ਮੈਨੂੰ ਹਰੇਕ ਬੰਦੇ ਦੀ ਪਛਾਣ ਹੁੰਦੀ ਆ। ਮੈਂ ਹੋਰ ਕਿਸੇ ਬੰਦੇ ਦਾ ਵੀ ਕਹਿ ਸਕਦਾ, ਮੈਂ ਇਹ ਥੋੜੀ ਵੀ ਮੇਰੀ ਇਹਨਾਂ ਥੋੜੀ ਲੜਾਈ ਹੋਈ ਆ, ਲੜਾਈ ਤਾਂ ਮੇਰੇ ਘਰ ਵਾਲੀ ਦੀ ਹੋਈ ਆ। ਬਹਿਲ ਦੀਏ ਦਿਨ ਇਹ ਹੋ ਜਾਂਦੀ, ਸਾਨੂੰ ਵੀ ਪਰੇਸ਼ਾਨ ਕਰਦੀ ਆ। ਮੈਂ ਇਹਨੂੰ ਹੱਲੇ ਤੇ ਮਾੜਾ ਲਾਭ ਨਹੀਂ, ਮੈਂ ਕਹਿੰਦਾ ਹੱਲੇ ਵੀ ਕਹਿੰਦਾ ਨਿਆਣਿਆਂ ਦੀ ਮਾਸੀ ਆ, ਇਹਨੂੰ ਮੱਥਾ ਟੇਕਦਾ ਮੈਂ, ਕਸਮ ਬਾਬਿਆਂ ਦੀ ਖਾ ਕੇ ਨਾ, ਪਹਿਲਾਂ ਵੀ ਟੇਕਦਾ ਸੀ। ਔਰ ਮੈਂ ਅੱਜ ਮੇਰੇ ਕੋਲ ਦਿਲ 'ਚ ਇਹਦੇ ਬਾਰੇ ਬੈਰ ਵਿਰੋਧ ਨਹੀਂ ਹੈਗਾ।
ਤੇ ਬਾਬਾ ਜੀ, ਲੜਾਈ ਜਦੋਂ ਤੁਸੀਂ ਦੱਸਦੇ ਹੋ, ਤੁਹਾਡੀ ਘਰ ਵਾਲੀ ਦੇ ਵਿੱਚ ਸਾਲੀ ਦਾ ਕੀ ਰੋਲ ਹੈ ਜੀ ਉਸ ਵਿੱਚ ਤੁਹਾਡੇ ਐਲੀਗੇਸ਼ਨ ਆ ਰਹੇ?
ਸਾਲੀ ਦਾ ਮੈਨੂੰ ਤਾਂ ਪਤਾ ਨਹੀਂ ਕੀ ਰੋਲ ਆ ਯਾਰ, ਪਤਾ ਨਹੀਂ ਤੀਏ ਕਿਹੜੇ ਦਾ ਮੈਕ ਫੜ ਕੇ ਬਹਿਲ ਹੋ ਜਾਂਦੀ ਆ। ਇਹਨੂੰ ਪੁੱਛੋ ਨਾ ਕੀ ਰੋਲ ਆ। ਮੈਂ ਤਾਂ ਦਿਲੋਂ ਰਿਸਪੈਕਟ ਅੱਜ ਵੀ ਉਹਦੀ ਕਰਦਾ, ਫੇਰ ਕੀ ਹੋ ਗਿਆ ਯਾਰ, ਕਹਿ ਲੈਂਦੇ ਮਾੜੀ, ਕਹਿ ਲੈਂਦੇ ਚੰਗੀ, ਕਹਿ ਲੈਂਦੇ, ਮੈਂ ਕਹਿੰਦਾ ਅਸੀਂ ਮਾੜੇ ਆ, ਚੰਗੀ ਰਵੇ ਭਰਾਵਾ, ਪਰ ਆਹ ਜਿਹੜਾ ਕੰਮ ਨਹੀਂ ਸੀ ਕਰਨਾ ਚਾਹੀਦਾ। ਬੈਰ ਕੱਢਣਾ ਸਾਹਮਣੇ ਕੱਢੋ ਯਾਰ, ਪਿੱਠ ਪਿੱਛੇ ਕਾਹਦੀ ਕਰਨੀ ਗੱਲ ਯਾਰ, ਕਿ ਨਹੀਂ?